ਸੀਸੀਟੀਵੀ ਕੈਮਰਿਆਂ ਦੀ ਘਾਟ ਕਾਰਨ ਜੰਗਲੀ ਅਪਰਾਧਾਂ ਨੂੰ ਟਰੈਕ ਕਰਨਾ ਇੱਕ ਚੁਣੌਤੀ ਬਣ ਜਾਂਦਾ ਹੈ। ਇਹ ਪ੍ਰੋਜੈਕਟ ਲਾਭਦਾਇਕ ਸਾਬਤ ਹੋਵੇਗਾ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਤਾਈ।
ਕੀ ਗੱਲ ਤਾਈ, ਕਿੱਥੇ ਜਾ ਕੇ ਆਈ ਐ?
ਕਰਮਾਂ ਵਾਲੀ ਆ ਪੁੱਤ, ਅਨੰਦਪੁਰ ਸਾਹਿਬ ਜਾ ਕੇ ਆਈ ਆ।
ਓ ਤਾਈ, ਗੋਡੇ ਤੇਰੇ ਚੱਲਦੇ ਨਹੀਂ, ਤੂੰ ਉੱਥੇ ਤੱਕ ਕਿਵੇਂ ਜਾਈ?
ਰੱਬ ਦੇ ਦਰਸ਼ਨ ਕਰਨ ਵਾਸਤੇ ਗੋਡੇ ਨਹੀਂ, ਕਿਸਮਤ ਚੱਲਣੀ ਚਾਹੀਦੀ ਹੈ। ਮਾਤਾ ਰਾਣੀ ਦੀ ਕਿਰਪਾ ਹੋਈ, ਮੈਂ ਵੀ ਜਵਾਲਾ ਜੀ ਦਰਸ਼ਨ ਕਰਕੇ ਆਈ ਹਾਂ।
ਕਿਆ ਬਾਤ ਹੈ ਬਾਈ, ਮੈਨੂੰ ਲੱਗਦਾ ਪਿੰਡ ਦੀਆਂ ਸਾਰੀਆਂ ਬੁੜੀਆਂ ਦੀ ਲਾਟਰੀ ਲੱਗੀ ਐ, ਸਾਰੀਆਂ ਹੀ ਸੈਰ ਕਰਨ ਤੇ ਨਿਕਲ ਗਈਆਂ।
ਲਾਟਰੀ ਤਾਂ ਸਾਡੀ ਉਸੇ ਦਿਨ ਨਿਕਲੀ ਸੀ ਜਿਸ ਦਿਨ ਮਾਨ ਸਰਕਾਰ ਨੇ ਪੰਜਾਬ ਸੰਭਾਲਿਆ ਸੀ।
ਹੋਰ ਕੀ, ਜਿਉਂਦਾ ਰਵੇ ਕਰਮਾਂ ਵਾਲਾ, ਜਿੰਨੇ ਸਾਡੇ ਵਰਗਿਆਂ ਬਾਰੇ ਸੋਚਿਆ ਤਾਂ ਸਹੀ।
ਯਾਰ, ਸੁਣਿਆ ਤਾਂ ਮੈਂ ਵੀ ਆ ਵੀ ਮੁੱਖ ਮੰਤਰੀ ਤੀਰਥ ਯਾਤਰਾ ਵੱਲੋਂ ਕੋਈ ਪੰਜਾਹ ਹਜ਼ਾਰ ਸ਼ਰਧਾਲੂਆਂ ਨੂੰ ਮੌਕਾ ਮਿਲਿਆ ਹੈ ਵੱਖ-ਵੱਖ ਥਾਂ ਤੇ ਜਾ ਕੇ ਦਰਸ਼ਨ ਕਰਨ ਦਾ।
ਇਹ ਜੋ ਤੂੰ ਸੁਣਿਆ ਨਾ, ਸਭ ਸੱਚ ਸੁਣਿਆ। ਐਨੇ ਪਿਆਰ ਨਾਲ ਤਾਂ ਮੇਰੇ ਸਗੇ ਮੁੰਡੇ ਨੇ ਪਿੰਡ ਦੇ ਗੁਰੂ ਘਰ ਦੇ ਦਰਸ਼ਨ ਨਹੀਂ ਕਰਵਾਏ, ਜਿੰਨੇ ਸਤਕਾਰ ਨਾਲ ਮੈਂ ਹੁਣ ਗੁਰੂ ਨਗਰੀ ਦੇ ਦਰਸ਼ਨ ਕਰਕੇ ਆਈ ਹਾਂ।
ਇਸ ਯੋਜਨਾ 'ਚ ਹਰ ਲੋੜਵੰਦ ਦੀ ਸੁਣਵਾਈ ਕੀਤੀ ਜਾਂਦੀ ਹੈ।
ਮੁਫਤ ਖਾਣਾ, ਏਸੀ ਟ੍ਰੇਨ, ਰਹਿਣ ਸਹਿਣ ਦਾ ਖਾਸ ਪ੍ਰਬੰਧ। ਮੈਨੂੰ ਤਾਂ ਏਦਾਂ ਲੱਗਿਆ ਮਰਨ ਤੋਂ ਪਹਿਲਾਂ ਸੁਰਗ ਮਿਲ ਗਿਆ।
ਤੀਰਥ ਯਾਤਰਾ ਦਾ ਜਿਹੜਾ ਪ੍ਰੋਗਰਾਮ ਹੈ, ਤੇਰਾਂ ਟ੍ਰੇਨਾਂ ਸ਼ੁਰੂ ਹੋਈਆਂ, ਇੱਕ ਹਜ਼ਾਰ ਚਾਲੀ ਸਵਾਰੀਆਂ ਇੱਕ ਟ੍ਰੇਨ 'ਚ ਜਾਂਦੀਆਂ ਜੀ। ਤਖਤ ਸ੍ਰੀ ਦਮਦਮਾ ਸਾਹਿਬ ਲੈ ਕੇ ਜਾਣਗੀਆਂ, ਤਖਤ ਸ੍ਰੀ ਕੇਸਗੜ੍ਹ ਸਾਹਿਬ ਲੈ ਕੇ ਜਾਣਗੀਆਂ, ਵੈਸ਼ਨੋ ਦੇਵੀ ਮਾਤਾ ਜੀ ਦੇ ਦਰਸ਼ਨ, ਮਾਤਾ ਨੈਣਾ ਦੇਵੀ ਜੀ, ਮਾਤਾ ਜਵਾਲਾ ਜੀ, ਜਿੱਥੇ ਜਿੱਥੇ ਵੀ ਜਿਹਦਾ ਮਨ ਕਰਦਾ ਜਾਣ ਨੂੰ।
ਪੰਜਾਬ ਵਿੱਚ ਗੈਰ ਕਾਨੂੰਨੀ ਰੁੱਖ ਕਟਾਈ ਨੂੰ ਰੋਕਣ ਅਤੇ ਲੱਕੜ ਮਾਫੀਆ ਨਾਲ ਨਜਿੱਠਣ ਲਈ ਪਹਿਲੀ ਅਜਿਹੀ ਪਹਿਲਕਦਮੀ ਵਜੋਂ ਰਾਜ ਦੇ ਜੰਗਲਾਤ ਵਿਭਾਗ ਨੇ ਖੈਰ ਦੇ ਰੁੱਖਾਂ ਵਿੱਚ radio frequency identification R F I D chips ਲਗਾਉਣਾ ਸ਼ੁਰੂ ਕਰ ਦਿੱਤਾ ਹੈ। ਉਹ ਤਰੰਗਾਂ ਦੀ ਵਰਤੋਂ ਕਰਕੇ ਵਸਤੂਆਂ ਜਾਂ ਵਿਅਕਤੀਆਂ ਨੂੰ ਬਿਨਾਂ ਸਰੀਰਕ ਸੰਪਰਕ ਦੇ ਟਰੈਕ ਕਰਦੀ ਹੈ। ਲਗਭਗ ਪੱਚੀ ਸੌ ਰੁਪਏ ਪ੍ਰਤੀ ਚਿੱਪ ਦੀ ਲਾਗਤ ਨਾਲ ਇਹ ਚਿਪਸ ਰੁੱਖ ਦੇ ਵਾਧੇ ਅਤੇ ਕਟਾਈ ਦੀਆਂ ਕੋਸ਼ਿਸ਼ਾਂ ਬਾਰੇ ਰੀਅਲ ਟਾਈਮ ਡੇਟਾ ਪ੍ਰਦਾਨ ਕਰਨਗੀਆਂ। ਨਾਲ ਹੀ ਜੁੜਿਆ ਟਰਾਂਸਮੀਟਰ ਤਸਕਰੀ ਕੀਤੀ ਲੱਕੜ ਦੀ ਵੱਖ-ਵੱਖ ਥਾਵਾਂ ਤੇ ਹੋਈ ਹਰਕਤ ਨੂੰ ਵੀ ਟਰੈਕ ਕਰ ਸਕਦਾ ਹੈ। ਇਹ ਪਾਇਲਟ ਪ੍ਰੋਜੈਕਟ ਮੋਹਾਲੀ ਜ਼ਿਲ੍ਹੇ ਦੀਆਂ ਹੇਠਲੀਆਂ ਸ਼ਿਵਾਲਿਕ ਪਹਾੜੀਆਂ ਦੇ ਵਿੱਚ ਹਰਿਆਣਾ ਅਤੇ ਹਿਮਾਚਲ ਪ੍ਰਦੇਸ਼ ਦੀਆਂ ਸਰਹੱਦ ਦੇ ਨਾਲ ਸ਼ੁਰੂ ਕੀਤਾ ਗਿਆ ਹੈ। ਵਿਭਾਗ ਨੇ ਸਿਸਵਾਂ ਬੱਦੀ ਹਾਈਵੇ ਅਤੇ ਮੁੱਲਾਂਪੁਰ ਅਤੇ ਮਿਰਜ਼ਾਪੁਰ ਦੇ ਇਲਾਕਿਆਂ ਵਿੱਚ ਪੰਦਰਾਂ ਸੰਵੇਦਨਸ਼ੀਲ ਖੇਤਰਾਂ ਦੀ ਪਹਿਚਾਣ ਕੀਤੀ ਹੈ। ਦੋ ਸੌ ਤੋਂ ਵੱਧ ਚਿਪਸ ਪਹਿਲਾਂ ਹੀ ਪੂਰੀ ਤਰ੍ਹਾਂ ਵਧੇ ਹੋਏ ਖੈਰ ਦੇ ਰੁੱਖਾਂ ਵਿੱਚ ਲਗਾਈਆਂ ਜਾ ਚੁੱਕੀਆਂ ਹਨ। ਖੈਰ ਦੇ ਰੁੱਖ ਜ਼ਿਆਦਾ ਸੰਵੇਦਨਸ਼ੀਲ ਹਨ ਕਿਉਂਕਿ ਇਹਨਾਂ ਦੀ ਲੱਕੜ ਤੋਂ ਉੱਚ ਮੰਗ ਵਾਲੇ ਕਥਵਾ ਅਤੇ ਕੱਚ ਪਦਾਰਥ ਕੱਢੇ ਜਾਂਦੇ ਹਨ। ਇਹ ਪਾਨ ਅਤੇ ਦਵਾਈਆਂ ਦੇ ਮੁੱਖ ਤੱਤ ਹਨ। ਕੱਚ ਦੀ ਵਰਤੋਂ ਚਮੜਾ ਉਦਯੋਗ ਵਿੱਚ ਕੀਤੀ ਜਾਂਦੀ ਹੈ। ਅਧਿਕਾਰੀਆਂ ਨੇ ਕਿਹਾ ਕਿ ਮੋਹਾਲੀ ਖੇਤਰ ਦੇ ਵਿੱਚ ਸਭ ਤੋਂ ਵੱਧ ਮੌਜੂਦ ਖੈਰ ਦੀ ਕਿਸਮ ਤੋਂ ਬਾਅਦ ਇਹ ਪ੍ਰੋਜੈਕਟ ਸੀਸਮ ਦੇ ਰੁੱਖਾਂ ਤੱਕ ਵਧਾਇਆ ਜਾਵੇਗਾ। ਪਾਇਲਟ ਪ੍ਰੋਜੈਕਟ ਦੀ ਸਫਲਤਾ ਦੇ ਆਧਾਰ ਤੇ ਚਿਪਸ ਨੂੰ ਹੋਰ ਜ਼ਿਲ੍ਹਿਆਂ ਵਿੱਚ ਵੀ ਰੁੱਖਾਂ ਵਿੱਚ ਵੀ ਲਗਾਇਆ ਜਾ ਸਕਦਾ ਹੈ। ਅਧਿਕਾਰੀਆਂ ਨੇ ਕਿਹਾ ਕਿ ਮੋਹਾਲੀ ਵਿੱਚ ਪ੍ਰੋਜੈਕਟ ਦੀ ਨਿਗਰਾਨੀ ਕਰ ਰਹੇ ਡਿਵੀਜ਼ਨਲ ਫਾਰੈਸਟ ਅਫਸਰ ਕਮਰਦੀਪ ਸਿੰਘ ਨੇ ਕਿਹਾ ਕਿ ਚਿਪਸ ਲਗਾਉਣ ਲਈ ਰੁੱਖਾਂ ਨੂੰ ਬੇਤਰਤੀਬੇ ਚੁਣਿਆ ਜਾ ਰਿਹਾ ਹੈ। ਸੀਸੀਟੀਵੀ ਕੈਮਰਿਆਂ ਦੀ ਘਾਟ ਕਾਰਨ ਜੰਗਲੀ ਅਪਰਾਧਾਂ ਨੂੰ ਟਰੈਕ ਕਰਨਾ ਇੱਕ ਚੁਣੌਤੀ ਬਣ ਜਾਂਦਾ ਹੈ। ਇਹ ਪ੍ਰੋਜੈਕਟ ਲਾਭਦਾਇਕ ਸਾਬਤ ਹੋਵੇਗਾ, ਕਿਉਂਕਿ ਚਿੱਪ ਤੋਂ ਸਿਗਨਲ ਦੀ ਕੋਈ ਹਰਕਤ ਜਾਂ ਨੁਕਸਾਨ ਹੋਣ ਤੇ ਅਲਰਟ ਸ਼ੁਰੂ ਹੋ ਜਾਵੇਗਾ, ਜੋ ਅਪਰਾਧ ਦੀ ਪਛਾਣ ਦੇ ਸਮੇਂ ਦੀ ਦੇਰੀ ਨੂੰ ਘਟਾਉਣ ਵਿੱਚ ਮਦਦ ਕਰੇਗਾ।